ਹੋਇਆ ਸੀ। ਕਈ ਇਹ ਨਗਰੀ ਨੂੰ ਛੱਡ ਕੇ ਚਲੇ ਗਏ ਵੈਰਾਗ ਦੇ ਵਿੱਚ, ਅਸੀਂ ਨਹੀਂ ਰਹਿਣਾ। ਚੌਦਾਂ ਸਾਲ ਦਾ ਬਨਵਾਸ ਉਹਨਾਂ ਨੇ ਕੱਟਿਆ, ਅਸੀਂ ਨਹੀਂ, ਚੌਦਾਂ ਸਾਲ ਦਾ ਬਨਵਾਸ ਮਿਲੇ। ਬਹੁਤਿਆਂ ਨੇ ਵੈਰਾਗ ਕੀਤਾ ਸੀ ਰਾਮਚੰਦਰ ਜੀ ਦੇ ਨਾਲ, ਬਹੁਤਿਆਂ ਦਾ ਮੋਹ ਸੀ ਰਾਮਚੰਦਰ ਜੀ ਦੇ ਨਾਲ ਕਿ ਜੇ ਰਾਮ ਜੀ ਨਹੀਂ ਰਹਿੰਦੇ ਅਸੀਂ ਵੀ ਛੱਡਿਆ ਨਗਰ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਪੁੱਛ ਰਹੇ ਨੇ, ਕਹਿੰਦੇ ਫਿਰ ਇਹ ਕਿੱਦਾਂ ਹੋਇਆ ਸਭ ਕੁਝ? ਸ੍ਰੀ ਨਾਨਕ ਪੁਨ ਬੈਨ ਉਚਾਰੇ। ਸਤਿਗੁਰੂ ਕਹਿੰਦੇ ਨੇ ਕਿ ਸਾਨੂੰ ਇਹ ਤੁਸੀਂ ਦੱਸਿਆ ਕੁਝ ਬਾਅਦ ਦੇ ਵਿੱਚ ਆਏ ਅਤੇ ਕੁਝ ਇੱਥੇ ਰਹਿ ਗਏ, ਗਏ ਬੈਕੁੰਠ ਸੋ ਦਰਸ ਨਿਹਾਲੇ। ਕਹਿੰਦੇ ਜਿਹੜੇ ਰੱਬ ਦੇ ਨਾਲ ਮੁਹੱਬਤ ਪਾਉਂਦੇ ਨੇ ਉਹ ਸਦੀਵੀ ਰਹਿੰਦੇ ਨੇ, ਸਦੀਵੀ ਰੱਬ ਦੇ ਨਾਲ ਉਹਨਾਂ ਦਾ ਪਿਆਰ ਹੁੰਦਾ ਹੈ। ਅਬ ਤੁਮ ਤਹਿ ਕੋ ਸਿਮਰੋ ਨਾਮ। ਤਾਂ ਕਹਿੰਦੇ ਹੁਣ ਤੁਹਾਡੇ ਕੋਲ ਕੀ ਵਿਚਾਰ ਹੈ? ਕਿਉਂਕਿ ਰਾਮ ਭਗਵਾਨ ਜੀ ਨੇ ਭਗਵਾਨ ਦਾ ਦਰਜਾ ਦੁਨੀਆ ਦੇ ਰਹੀ ਹੈ, ਤੁਸੀਂ ਮੰਨਦੇ ਵੀ ਹੋ ਕਿ ਸਾਡੇ ਭਗਵਾਨ ਨੇ ਰਾਮ। ਕਹਿੰਦੇ ਉਹ ਰਾਮ ਭਗਵਾਨ ਤੁਹਾਡੇ ਇੱਥੇ ਰਹੇ ਨੇ, ਐਦਾਂ ਕਹੋ ਕਿ ਉਹਨਾਂ ਦੀ ਜਨਮ ਭੂਮੀ ਹੈ, ਬੜੇ ਕੌਤਕ ਬੜੀ ਲੀਲਾ ਉਹਨਾਂ ਨੇ ਇੱਥੇ ਕੀਤੀ ਹੈ। ਤਾਂ ਹੁਣ ਤੁਹਾਡੇ ਕਿਹੜੇ ਕਰਮ ਨੇ ਕਿ ਤੁਸੀਂ ਐਦਾਂ ਦੇ ਕਰਮ ਕਰੋ ਕਿ ਸਾਡੇ ਭਗਵਾਨ ਨੂੰ ਚੰਗੇ ਲੱਗਣ? ਕਿਉਂਕਿ ਭਗਵਾਨ ਜਿਹੜਾ ਹੈ ਉਹ ਮਰਦਾ ਨਹੀਂ ਹੈ, ਭਗਵਾਨ ਜੂਨਾਂ ਦੇ ਵਿੱਚ ਨਹੀਂ ਆਉਂਦਾ, ਅਜੂਨੀ ਹੈ। ਪਰ ਜੇ ਤੁਸੀਂ ਭਗਵਾਨ ਮੰਨਿਆ ਵੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਫਿਰ ਭਗਵਾਨ ਜੀ ਇੱਥੇ ਰਹਿ ਕੇ ਗਏ ਨੇ, ਤਾਂ ਤੁਹਾਡੇ ਕਰਮ ਦੱਸੋ ਕਿੱਦਾਂ ਦੇ ਨੇ? ਜਿਤਨੇ ਜਣੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠੇ ਸੀ, ਤੁਮਰੋ ਹੋ ਹੈ ਤੁਮਾਰੋ ਬੈਕੁੰਠ ਧਾਮੋ, ਮੁਬਾਰਕ ਨਗਰੀ ਇਹ ਅਯੁੱਧਿਆ ਤੁਹਾਡੀ ਫੇਰ ਬਣਨੀ ਹੈ ਜਦੋਂ ਤੁਸੀਂ ਰਾਮ ਜੀ ਦਾ ਜਿਹੜਾ ਰਮਿਆ ਹੋਇਆ ਰਾਮ ਹੈ ਉਹ ਰਾਮ ਦਾ ਨਾਮ ਜਪੋਗੇ। ਗੁਰ ਸੋ ਮਿਲ ਭਗਤੀ ਉਰ ਧਾਰੋ। ਆਪਣੇ ਗੁਰੂ ਨੂੰ ਮਿਲ ਕੇ ਹਿਰਦੇ ਦੇ ਵਿੱਚ ਇੱਕ ਵੈਰਾਗ ਪੈਦਾ ਹੁੰਦਾ ਹੈ, ਹਿਰਦੇ ਦੇ ਇੱਕ ਲਹਿਰ ਤੁਰਦੀ ਹੈ, ਉਹ ਲਹਿਰ ਸਤ ਦੀ ਹੈ, ਉਹ ਲਹਿਰ ਸੱਚ ਦੀ ਹੈ, ਉਹ ਲਹਿਰ ਰੱਬ ਦੇ ਦਰ ਦੀ ਹੈ। ਤਾਂ ਐਦਾਂ ਦੀ ਲਹਿਰ ਜਦੋਂ ਤੁਹਾਡੇ ਹਿਰਦੇ ਦੇ ਵਿੱਚ ਚੱਲੇਗੀ, ਧਿਆਨ ਕਰੋ ਬੰਧਨ ਛੁਟਕਾਰੇ। ਸਤਿਗੁਰੂ ਕਹਿੰਦੇ ਤੁਹਾਡਾ ਧਿਆਨ ਰੱਬ ਦੇ ਵੱਲ ਹੋਵੇਗਾ ਅਤੇ ਰੱਬ ਨੇ ਤੁਹਾਡੇ ਇਹ ਬੰਧਨ ਕੱਟਣੇ ਨੇ। ਜਨਮਾਂ।